ਸ਼੍ਰੀ ਅਕਾਲ ਜੀ, ਆਰ ਕੇ ਵੱਲੋਂ ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਟੋਪਸ ਤੇ ਕਾਂਟੇ, ਤੇ ਇਹ ਤੁਹਾਨੂੰ ਆਪਾਂ ਅੱਜ ਦਿਖਾਉਣੇ ਆ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਟੋਪਸ। ਇਹ ਦੇਖੋ ਜੀ ਟੋਪਸ, ਇਹ ਬਹੁਤ ਸੋਹਣੇ ਕਲਰ ਦੇ ਆ ਜੀ, ਰੈੱਡ ਵਾਲੇ, ਬਲੈਕ ਇਹ ਤੇ ਵਾਈਟ। ਇਹ ਆਪਾਂ ਜੀ ਆਪਣੇ ਸੂਟਾਂ ਦੇ ਮੈਚਿੰਗ ਪਾ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਜੀ ਟੋਪਸ। ਆਹ ਵਾਲੇ ਟੋਪਸ ਦੇਖੋ ਜੀ, ਇਹ ਹੈਗੇ ਜੀ ਬਲੈਕ ਵਾਲੇ, ਤੇ ਇਹਨਾਂ ਨੂੰ ਆਪਾਂ ਬਲੈਕ ਸੂਟ ਦੇ ਨਾਲ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕੰਨਾਂ 'ਚ ਪਾਉਣ ਵਾਲੀ ਬਾਲੀ, ਬਾਲੀਆਂ ਕਹਿ ਦਿੰਦੇ ਆ ਜੀ ਇਹਨਾਂ ਨੂੰ। ਇਹ ਇਹ ਵੀ ਆਪਾਂ ਸੂਟਾਂ ਦੇ ਹਿਸਾਬ ਨਾਲ ਪਾ ਸਕਦੇ ਹਾਂ ਜੀ। ਇਹ ਹੈਗੀਆਂ ਜੀ ਪਰਪਲ ਕਲਰ ਦੀਆਂ। ਤੇ ਲੋ ਜੀ, ਤੁਹਾਨੂੰ ਨਾ ਮਤਲਬ ਕੈਮਰੇ ਦੇ ਵਿੱਚ ਬਲੂ ਕਲਰ ਦੀਆਂ ਵੀ ਦਿਸ ਸਕਦੀਆਂ ਵਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਹੋਰ ਟੌਪਸ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਆਹ ਵੀ ਸੂਟਾਂ ਦੇ ਹਿਸਾਬ ਨਾਲ ਪਾ ਸਕਦੇ ਆ ਆਪਣੇ, ਜਿੱਦਾਂ ਦੇ ਆਪਣੇ ਸੂਟ ਹੋਣਗੇ ਉਸ ਕਲਰ ਦੇ ਆ ਜੀ। ਇੱਕ ਪਰਪਲ ਕਲਰ ਦੇ, ਇੱਕ ਯੈਲੋ, ਇੱਕ ਫਰੋਜੀ ਕਲਰ। ਇਹ ਵੀ ਆਪਾਂ ਬਹੁਤ ਛੋਟੇ ਛੋਟੇ ਆ ਜੀ, ਬਹੁਤ ਸੋਹਣੇ ਆ। ਇਹ ਵੀ ਆਪਾਂ ਆਪਣਾ ਸੂਟਾਂ ਦੇ ਪਾ ਨਾਲ ਪਾ ਸਕਦੇ ਆ। ਕੋਈ ਮਤਲਬ ਲਾਗੇ ਬੰਨੇ ਜਾਣਾ ਹੋਵੇ ਉਦੋਂ ਸਿੰਪਲ ਜਿਹੇ ਪਾ ਸਕਦੇ ਆ। ਤੇ ਆਹ ਜਿਹੜੇ ਟੌਪਸ ਆ ਜੀ, ਇਹ ਵੀ ਇਸ ਟੌਪਸਾਂ ਦੇ ਨਾਲ ਹੀ ਆ। ਇਹ ਤਾਂ ਮਤਲਬ ਆਪਾਂ ਪਾਰਟੀ ਵਗੈਰਾ ਤੇ ਵੀ ਪਾ ਸਕਦੇ ਆ। ਇਹ ਥੋੜੇ ਵੱਡੇ ਆ ਜੀ। ਤੇ ਆਹ ਵਾਲੇ ਵੀ ਇਹਦੇ ਨਾਲ ਹੀ ਆ ਜੀ, ਬਲੈਕ। ਤੇ ਆਹ ਵਾਲੇ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਆਹ ਪਾਰਟੀ ਵੇਅਰ ਆ ਜੀ। ਇਹ ਵੀ ਬਹੁਤ ਸੋਹਣੇ ਆ, ਇਹ ਵੀ ਸੂਟ ਦੇ ਮੈਚਿੰਗ ਪੈਣੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਛੋਟਿਆਂ ਵੱਲ। ਆਹ ਦੇਖੋ ਜੀ, ਆਹ ਜਿਹੜੇ ਆ ਇਹ ਵੀ ਛੋਟੇ ਆ, ਰੈੱਡ ਕਲਰ ਦੇ ਆ ਜੀ। ਤੇ ਲੋ ਜੀ, ਤੁਸੀਂ ਵਾਈਟ ਸੂਟ ਨਾਲ ਵੀ ਪਾ ਸਕਦੇ ਆ, ਤੇ ਇਹਦੇ ਨਾਲ ਰੈੱਡ ਨਾਲ ਵੀ ਪਾ ਸਕਦੇ ਆ, ਤੇ ਗ੍ਰੀਨ ਸੂਟ ਨਾਲ ਵੀ ਪਾ ਸਕਦੇ ਆ। ਬਹੁਤ ਸੋਹਣੇ ਆ ਜੀ ਇਹ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਆਹ ਦੇਖੋ ਪਾਰਟੀ ਵੇਅਰ। ਆਹ ਵਾਲੇ ਦੇਖੋ ਜੀ, ਚੰਚਨ ਵਾਲੇ। ਲਓ ਜੀ, ਇਹ ਥੋੜੇ ਵੱਡੇ ਆ ਜੀ, ਇਹ ਆਪਾਂ ਪਾਰਟੀ ਤੇ ਪਾ ਸਕਦੇ ਆ। ਇਹ ਵੀ ਸੂਟ ਦੇ ਹਿਸਾਬ ਨਾਲ ਪਾ ਸਕਦੇ ਆ ਆਪਣਾ। ਇਹ ਹੈਗੇ ਜੀ ਗ੍ਰੇ ਕਲਰ ਦੇ, ਇਹ ਜਿਹੜੇ ਬਾਲੇ ਆ ਜੀ ਉੱਪਰ ਵਾਲੇ।
ਤੇ ਲਓ ਜੀ, ਆਹ ਵਾਲੇ ਦੇਖੋ ਆਪਣੇ ਝੁਮ ਆਹ ਵਾਲੇ ਦੇਖੋ ਜੀ ਝੁਮਕੇ, ਇਹ ਵੀ ਆਪਣੇ ਪਾਰਟੀ ਵੇਅਰ, ਵਿਆਹ ਸ਼ਾਦੀ, ਇਹਨੂੰ ਜਿਸ ਤਰ੍ਹਾਂ ਮਰਜ਼ੀ ਆਪਾਂ ਪਹਿਨ ਸਕਦੇ ਹਾਂ। ਤੇ ਲਓ ਜੀ, ਆਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ, ਬਹੁਤ ਸੋਹਣੇ ਆ ਟੌਪ earrings. ਦੇਖੋ, ਇਹ ਦੇਖੋ ਜੀ, ਵਾਈਟ ਵਾਲੇ ਆ, ਵਾਈਟ। ਇਹ ਵਾਈਟ ਸੂਟ ਨਾਲ ਪਾ ਸਕਦੇ ਆ ਤੁਸੀਂ, ਬਹੁਤ ਸੋਹਣੇ ਆ। ਤੁਸੀਂ ਆਪਣੇ ਸੂਟ ਦੇ ਮੈਚਿੰਗ ਕਰ ਸਕਦੇ ਆ, ਮੈਚਿੰਗ ਕਰਕੇ ਆਪਾਂ ਉਹਦੇ ਨਾਲ ਵੀ ਪਾ ਸਕਦੇ। ਦੇਖੋ ਜੀ, ਇਹ ਕੰਟਰਾਸਟ ਸੂਟ ਨਾਲ ਵੀ ਆਪਾਂ ਪਾ ਸਕਦੇ ਆ। ਬਹੁਤ ਸੋਹਣੇ ਆ ਜੀ, ਇਹ ਝੁਮਕੀ ਵਾਲੇ ਆ ਜੀ। ਤੇ ਹੁਣ ਤੁਹਾਨੂੰ ਆਪਾਂ ਹੋਰ ਇੱਕ ਦਿਖਾ ਰਹੇ ਹਾਂ ਜੀ ਜੋੜਾ, ਆਹ ਵਾਲਾ। ਇਹ ਦੇਖੋ, ਇਹ ਵੀ ਇਹ ਵੀ ਝੁਮਕੀ ਵਾਲਾ ਜੀ, ਇਹ ਵੀ ਬਹੁਤ ਸੋਹਣਾ। ਤੇ ਹੁਣ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ ਜੀ ਆਹ ਵਾਲੇ। ਦੇਖੋ ਜੀ, ਆਹ ਵਾਈਟ 'ਚ ਇਹ ਵੀ ਬਹੁਤ ਸੋਹਣੇ ਆ ਜੀ, ਇਹ ਵੀ ਆਪਾਂ ਵਾਈਟ ਸੂਟ ਨਾਲ ਪਾ ਸਕਦੇ ਹਾਂ। ਤੇ ਆਹ ਵਾਲਾ ਦੇਖੋ ਜੀ ਆਪਣਾ ਸੈੱਟ, ਇਹ ਗਲ ਵਿੱਚ ਪਾਉਣ ਵਾਲਾ ਸੈੱਟ ਆ ਜੀ ਆਪਣਾ। ਤੇ ਇਹਦੇ ਨਾਲ ਹੈਗੇ ਆ ਜੀ ਆਪਣੇ ਕੋ, ਹਾਂਜੀ, ਆਹ ਦੇਖੋ ਜੀ, ਇਹ ਹੈਗਾ ਜੀ ਚੋਕਰ ਸੈੱਟ। ਇਹਦੇ ਨਾਲ ਇਦਾਂ ਦੇ ਹਲਕੇ ਹਲਕੇ ਜਿਹੇ ਕਾਂਟੇ ਆ ਜੀ। ਦੇਖੋ ਜੀ, ਇਹ ਵੀ ਆਹ ਦੇਖੋ ਜੀ, ਆਹ ਇਸ ਤਰ੍ਹਾਂ ਦਾ ਸੈੱਟ ਆਪਣੇ ਕੋਲ। ਤੇ ਆਹ ਵਾਲੇ ਇਹਦੇ ਹੈਗੇ ਜੀ ਝੁਮਕੇ, ਇਹ ਵੀ ਛੋਟੇ ਛੋਟੇ ਆ ਜੀ, ਬਹੁਤ ਸੋਹਣੇ। ਇਹ ਵੀ ਤੁਸੀਂ ਵਿਆਹ ਸ਼ਾਦੀ ਫੰਕਸ਼ਨ 'ਚ ਪਾ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਛੋਟੇ ਛੋਟੇ ਟੌਪਸ। ਆਹ ਦੇਖੋ ਜੀ, ਇਹ ਵੀ ਤੁਸੀਂ ਸੂਟਾਂ ਦੇ ਹਿਸਾਬ ਨਾਲ ਪਾ ਸਕਦੇ ਆ, ਕਲਰ ਵਾਲੇ, ਵਾਈਟ, ਗ੍ਰੀਨ, ਰੈੱਡ, ਇਦਾਂ ਦੇ ਝੁਮ ਇਹ ਟੌਪਸ ਵਾ ਜੀ। ਇਹ ਬਹੁਤ ਛੋਟੇ ਆ, ਇਹ ਕੁੜੀਆਂ ਵੀ ਪਹਿਨ ਸਕਦੀਆਂ, ਛੋਟੀਆਂ ਬੱਚੀਆਂ ਪਹਿਨ ਸਕਦੀਆਂ ਇਹਨਾਂ ਨੂੰ। ਬਹੁਤ ਸੋਹਣੇ ਆ ਜੀ ਇਹ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਹੋਰ ਟੌਪਸ। ਆਹ ਵਾਲੇ ਟੌਪਸ ਦੇਖੋ ਜੀ ਤੁਸੀਂ, ਆਹ ਵੀ ਛੋਟੀਆਂ ਕੁੜੀਆਂ ਪਾ ਸਕਦੀਆਂ ਜੀ। ਇਹ ਵੀ ਕਲਰ ਸੂਟਾਂ ਦੇ ਹਿਸਾਬ ਨਾਲ ਪਾ ਸਕਦੇ ਆ ਵੀ, ਯੈਲੋ, ਪਿੰਕ ਤੇ ਰੈੱਡ। ਇਹ ਵੀ ਬਹੁਤ ਸੋਹਣੇ ਟੌਪਸ ਆ ਜੀ, ਹਲਕੇ ਫੁਲਕੇ ਆ ਜੀ, ਕੰਨਾਂ ਨੂੰ ਕੋਈ ਵੀ ਇੱਦਾਂ ਦਾ ਵਜਨ ਨਹੀਂ ਲੱਗਣਾ ਤੇ ਨਾਲ ਹੀ ਨਾ ਹੀ ਕੰਨ ਖਰਾਬ ਹੋਣੇ ਇਹਦੇ ਨਾਲ, ਬਹੁਤ ਸੋਹਣੇ ਰਹਿਣਗੇ। ਆਹ ਜਿਹੜੇ ਆ, ਇਹ ਵੀ ਗ੍ਰੀਨ ਕਲਰ ਦੇ ਆ ਜੀ, ਇਹ ਵੀ ਬਹੁਤ ਹਲਕੇ ਆ ਜੀ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਹੋਰ ਝੁਮਕੀ ਵਾਲੇ ਕਾਂਟੇ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨੇ ਸੋਹਣੇ ਆ ਜੀ। ਇਹ ਵੀ ਬਹੁਤ ਹਲਕੇ ਫੁਲਕੇ ਆ ਜੀ, ਪਹਿਨੇ ਦਾ ਪਤਾ ਵੀ ਨਹੀਂ ਲੱਗਣਾ, ਇੰਨੇ ਸੋਹਣੇ ਆ ਜੀ ਇਹ। ਇਹ ਤੁਸੀਂ ਵਿਆਹ ਪਾਰਟੀ ਦੇ ਵਿੱਚ ਪਾ ਸਕਦੇ ਆ, ਬਹੁਤ ਸੋਹਣੇ ਆ ਜੀ ਇਹ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆ ਕੰਨਾਂ ਦੇ ਬਾਲੀਆਂ। ਇਹ ਵੀ ਸੂਟ ਦੇ ਹਿਸਾਬ ਨਾਲ ਪਾ ਸਕਦੇ ਆ ਤੁਸੀਂ ਮੈਚਿੰਗ, ਜਿੱਦਾਂ ਦਾ ਸੂਟ ਪਾਇਆ ਹੋਵੇ ਉੱਦਾਂ ਦੇ ਸਾਰੇ ਕਲਰ ਆ ਇਹਦੇ ਵਿੱਚ। ਤੇ ਆਹ ਵਾਲੇ ਦੇਖੋ ਜੀ ਆਪਣੇ, ਆਹ ਦੇਖੋ ਜੀ, ਇਹ ਵੀ ਆਪਣੇ ਕਾਂਟੇ ਆ ਜੀ। ਇਹ ਵੀ ਆਪਾਂ ਪਾਰਟੀ ਤੇ ਪਾ ਸਕਦੇ ਹਾਂ, ਵਿਆਹ ਤੇ ਪਾ ਸਕਦੇ ਹਾਂ, ਕਿਸੇ ਵੀ ਫੰਕਸ਼ਨ 'ਚ ਪਾ ਸਕਦੇ ਹਾਂ। ਤੇ ਹੁਣ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਫਿਰ ਸੂਟ ਦੇ ਕਲਰ ਮੈਚਿੰਗ। ਇਹ ਦੇਖੋ ਜੀ, ਮਲਟੀ ਕਲਰ ਵਾਲੀਆਂ ਬਾਲੀਆਂ ਜੀ, ਬਹੁਤ ਹੀ ਪਿਆਰੀਆਂ ਵਾਲੀਆਂ। ਇਹ ਤੁਸੀਂ ਕਲਰ ਦੇ ਹਿਸਾਬ ਨਾਲ ਪਾ ਸਕਦੇ ਹੋ, ਜਿਹੜਾ ਮਰਜ਼ੀ ਸੂਟ ਪਾਇਆ ਹੋਵੇ, ਵਾਲੀਆਂ ਜਿੱਦਾਂ ਮਰਜ਼ੀ ਪਾ ਕੇ ਰੱਖ ਲਓ, ਜਿਹੜਾ ਮਰਜ਼ੀ ਸੂਟ ਪਾਓ, ਜਿਵੇਂ ਮਰਜ਼ੀ ਬਾਜ਼ਾਰ ਜਾਓ, ਜਿੱਥੇ ਮਰਜ਼ੀ ਜਾਓ ਪਾਓ, ਵਧੀਆ ਹਲਕੇ ਫੁਲਕੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਛੋਟੀਆਂ ਛੋਟੀਆਂ ਬਾਲੀਆਂ। ਇਹ ਦੇਖੋ ਜੀ, ਬਾਲੀਆਂ ਕਿੰਨੀਆਂ ਛੋਟੀਆਂ ਛੋਟੀਆਂ ਤੇ ਕੰਨਾਂ ਨੂੰ ਬਹੁਤ ਆਰਾਮਦਾਇਕ ਆ। ਤੁਸੀਂ ਘਰ ਵੀ ਪਾ ਸਕਦੇ ਆ, ਬਾਹਰ ਵੀ ਪਾ ਸਕਦੇ ਆ, ਬਹੁਤ ਸੋਹਣੀਆਂ ਵਾਲੀਆਂ। ਤੇ ਆਹ ਵਾਲੇ ਦੇਖੋ ਜੀ ਟੋਪਸ, ਇਹ ਵੀ ਬਹੁਤ ਸੋਹਣੇ ਆ ਜੀ। ਇਹ ਤੁਸੀਂ ਜਿਹੜੇ ਮਰਜ਼ੀ ਸੂਟ ਪਾਇਆ ਹੋਵੇ ਉਹਦੇ ਨਾਲ ਚੱਲ ਜਾਣੇ ਜੀ, ਬਹੁਤ ਸੋਹਣੇ ਆ। ਤੇ ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹੇਅਰ ਐਕਸੈਸਰੀ। ਤੇ ਇਹ ਦੀ ਦੇਖੋ, ਇਹ ਆਪਣੇ ਵਾਲਾਂ ਦੇ ਉੱਪਰ ਲਗਾਈ ਜਾਂਦੀ ਆ। ਇਹਨੂੰ ਆਪਾਂ ਵਿਆਹ ਸ਼ਾਦੀ ਫੰਕਸ਼ਨ ਵਿੱਚ ਕਿਤੇ ਵੀ ਲਗਾ ਸਕਦੇ ਹਾਂ ਤੇ ਇਹ ਬਹੁਤ ਸੋਹਣੀ ਲੱਗਦੀ ਹੈ ਜੀ। ਤੇ ਇਹਦਾ ਰਿਵਾਜ ਵੀ ਬਹੁਤ ਵਧੀਆ ਚੱਲਣ ਡਿਆ ਵਾ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਆਪਾਂ ਮਿਲਾਂਗੇ ਜੀ ਅਗਲੇ ਬਲੌਗ 'ਚ।